ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਪੰਜਾਬ ਦੇ ਦੌਰੇ ਤੇ ਰਹਿੰਦੇ ਨੇ। ਪਹਿਲਾਂ ਪਟਿਆਲੇ ਦੌਰੇ ਤੇ ਪਹੁੰਚੇ ਸੀਗੇ, ਗੁਰਦਾਸਪੁਰ ਅਤੇ ਜਲੰਧਰ, ਤੇ ਹੁਣ ਪ੍ਰਧਾਨ ਮੰਤਰੀ ਮੋਦੀ ਜਿਹੜੇ ਹੁਸ਼ਿਆਰਪੁਰ ਪਹੁੰਚਣਗੇ ਤੇ ਹੁਸ਼ਿਆਰਪੁਰ ਦੇ ਵਿੱਚ ਪਹਿਲਾਂ ਹੀ ਜਿਹੜੀ ਤਿਆਰੀਆਂ ਸ਼ੁਰੂ ਕਰਤੀਆਂ, ਜਿਹਦੇ ਚੱਲਦਿਆਂ ਹੁਣ ਜਾਣਕਾਰੀ ਦਿੰਦੇ ਆ ਬੀਜੇਪੀ ਲੀਡਰ ਤਰੁਣ ਚੁੱਘ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੇਸ਼ ਦੇ ਵਿੱਚ ਮੁੜ ਜਿਹੜੀ ਦੇਸ਼ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਬਣਨ ਜਾ ਰਹੀ ਹੈ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦੇ ਕੰਮਾਂ ਦੇ ਕਾਰਨ ਲੋਕ ਨੇ ਜਿਹੜੇ ਕਾਫੀ ਖੁਸ਼ ਨੇ, ਕਿਉਂਕਿ ਨਰਿੰਦਰ ਮੋਦੀ ਦੇ ਸਦਕਾ ਪੰਜਾਬ ਦੇਸ਼ ਭਰ ਦੇ ਵਿੱਚ ਪੂਰੀ ਤਰੱਕੀ ਹੋਈ ਹੈ, ਜਿਹਦੇ ਚੱਲਦਿਆਂ ਹੁਣ ਮੁੜ ਬੀਜੇਪੀ ਸਰਕਾਰ ਬਣਦੀ ਦਿਖਾਈ ਦੇ ਰਹੀ ਆ।
ਜਿਸ ਤਰ੍ਹਾਂ ਬਿਹਾਰ 'ਚ ਲਾਲੂ ਯਾਦਵ ਰਾਬੜੀ ਦੇਵੀ ਬਣਾ ਕੇ ਗਏ ਸੀ ਮੁੱਖ ਮੰਤਰੀ, ਵੀਰ ਜੀ ਤੁਸੀਂ ਲਿਖ ਲੈਣਾ, ਇਹ ਗਸ਼ ਪੈਣ ਤੋਂ ਬਾਅਦ, ਜਿਸ ਦਿਨ ਗਸ਼ ਪਏਗੀ ਪੰਜਾਬ 'ਚ, ਇਹ 2-4 ਦਿਨ ਦੀ ਗੱਲ ਅੱਜ ਕੱਲ੍ਹ 'ਚ ਹੀ ਪੈਣ ਵਾਲੀ ਹੈ, ਮੇਰੀ ਭਵਿੱਖਬਾਣੀ ਕਰਤੀ ਹੈ। ਅਗਲੇ ਦਿਨ ਆਪਣੀ ਵਾਈਫ ਰਾਬੜੀ ਦੇਵੀ 2 ਦਿੱਲੀ ਦੇ ਮੁੱਖ ਮੰਤਰੀ ਬਣਾਉਣਗੇ। ਔਰ ਇੱਥੇ ਤਾਂ ਤੁਸੀਂ ਹਾਲਾਤ ਦੇਖੋ, ਚੱਬੇਵਾਲ ਸਾਹਿਬ ਤਾਂ ਕਹਿੰਦੇ ਜੀ ਮੈਂ ਐਡੀ ਵੱਡੀ ਗਠਰੀ ਚੁੱਕੀ ਹੈ ਕਰਜ਼ੇ ਦੀ, ਤੇ ਸੰਗਲ ਪਾਏ ਨੇ ਕਿ ਪੰਜਾਬ ਨੂੰ, ਪੰਜਾਬ ਦੀ ਤਰੱਕੀ ਨੂੰ ਭਗਵੰਤ ਮਾਨ ਸਰਕਾਰ ਨੇ ਬੰਨ੍ਹਤਾ। ਉਹ ਚੱਬੇਵਾਲ ਸਾਹਿਬ, ਉਹ ਸੰਗਲ ਕਿੱਥੇ ਗਏ? ਹੁਣ ਸੰਗਲਾਂ ਨਾਲ ਤੁਹਾਨੂੰ ਬੰਨ੍ਹਤਾ ਹੈ ਕਿ ਜਿਹੜੇ ਸੰਗਲ ਤੁਸੀਂ ਲੈ ਕੇ ਗਏ ਸੀ, ਕਿ ਜਿਹੜੀ ਉਹ ਗਠਰੀ ਕਿੱਥੇ ਗਈ? ਨਿਸ਼ਚਿਤ ਰੂਪ 'ਚ ਉਹ ਗਠਰੀ ਸਹੀ ਹੈ, ਪੰਜਾਬ ਡੈਫਿਸਿਟ 'ਚ ਹੈ। ਔਰ ਇਹ ਤਿੰਨੇ ਪਾਰਟੀਆਂ ਅੱਜ ਪੰਜਾਬ ਨੂੰ ਇਸ ਡੈਫਿਸਿਟ ਚੋਂ ਕੱਢਣ ਦੀ ਸਥਿਤੀ 'ਚ ਨਹੀਂ ਹੈ। ਇਸ ਵਿੱਚ ਭਾਰਤੀ ਜਨਤਾ ਪਾਰਟੀ ਸਾਹਮਣੇ ਆਈ ਹੈ। ਅਸੀਂ ਪੰਜਾਬ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਦੀ ਪਲੈਨਿੰਗ ਦੇ ਨਾਲ ਪੰਜਾਬ ਨੂੰ ਡੈਫਿਸਿਟ 'ਚ ਕੱਢਾਂਗੇ। ਔਰ ਤੁਸੀਂ ਕਹੋਗੇ ਕਿ ਅਸੀਂ ਵੀ ਕੋਈ ਨਵੀਂ ਸ਼ੇਖ ਚਿੱਲੀ ਮਾਰਨ ਆਏ ਹਾਂ। ਮੈਂ ਤੁਹਾਡੇ ਅੱਗੇ ਇੱਕ ਫਾਰਮੂਲਾ ਰੱਖ ਰਿਹਾ ਕਿ ਅੱਜ ਤੋਂ 10 ਸਾਲ ਪਹਿਲੇ ਦੇਸ਼ ਦੇ ਅੰਦਰ ਇੱਕ ਵਰਡ ਇਸਤੇਮਾਲ ਹੁੰਦਾ ਸੀ, ਬੀਮਾਰੂ ਰਾਜ। ਬੀਮਾਰੂ ਮਤਲਬ ਵਰਡ ਸੀ, B for Bihar, R for Rajasthan, M for Madhya Pradesh, U for UP। ਅੱਜ 20% ਗਰੋਥ ਹੈ ਇਹਨਾਂ ਸਟੇਟਾਂ ਦੇ ਅੰਦਰ ਫਾਰਮਿੰਗ ਦੀ, ਟ੍ਰੇਡ ਦੀ, ਇੰਡਸਟਰੀ ਦੀ। ਅੱਜ ਉਹ ਬੀਮਾਰੂ ਰਾਜ ਸਾਡੇ ਤੋਂ ਅੱਗੇ ਚਲੇ ਗਏ। ਔਰ ਮੇਰਾ ਪੰਜਾਬ, ਹਰਿਆਲਾ ਪੰਜਾਬ, ਗੁਰੂਆਂ ਪੀਰਾਂ ਫਕੀਰਾਂ ਦਾ ਪੰਜਾਬ ਅੱਜ ਪਿੱਛੇ ਚਲਾ ਗਿਆ।
सर, सुखबीर बादल का एक बयान है कि नरेंद्र मोदी जी ने जो बयान दिया है, मंगलसूत्र वाला बयान, ये शोभा नहीं देता इनको।
ਐਸਾ ਸ਼ੋਭਾ ਦੀ ਗੱਲ ਨਹੀਂ ਹੈ। ਦੇਸ਼ ਦਾ ਕਨਸਟੀਟਿਊਸ਼ਨ ਸਾਡੇ ਵਾਸਤੇ ਸਭ ਨਾਲੋਂ ਪਵਿੱਤਰ ਪੁਸਤਕ ਹੈ। ਦੇਸ਼ ਦੀ ਸਰਕਾਰ ਦੇਸ਼ ਦੇ ਸੰਵਿਧਾਨ ਮੁਤਾਬਕ ਚੱਲੇਗੀ ਔਰ ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ ਜੀ, ਉਸ ਸੰਵਿਧਾਨ ਦੇ ਵਾਸਤੇ ਹਰ ਕੰਮ ਅਸੀਂ ਉਹਦੇ ਮੁਤਾਬਕ ਹੀ ਕਰ ਰਹੇ ਹਾਂ। ਸਾਡੀ ਪ੍ਰਾਇਓਰਿਟੀ ਹੈ। ਦੇਸ਼ ਦਾ ਸੰਵਿਧਾਨ ਕਹਿੰਦਾ ਹੈ ਕਿ ਦੇਸ਼ ਦੇ ਅੰਦਰ ਰੈਜ਼ਰਵੇਸ਼ਨ ਕਿਸੇ ਨੂੰ ਐਸਸੀ, ਐਸਟੀ, ਓਬੀਸੀ ਤੋਂ ਇਲਾਵਾ ਰੈਜ਼ਰਵੇਸ਼ਨ ਨਹੀਂ ਦੇ ਸਕਦੇ। ਲੇਕਿਨ ਕਾਂਗਰਸ ਦਾ, ਜਿਸ ਤਰ੍ਹਾਂ ਮੇਰਾ ਸੰਕਲਪ ਪੱਤਰ ਹੈ, ਕਾਂਗਰਸ ਦੇ ਮੈਨੀਫੈਸਟੋ 'ਚ ਲਿਖਿਆ ਹੈ, ਕਿ ਅਸੀਂ ਮੁਸਲਿਮਸ ਨੂੰ ਆਰਕਸ਼ਣ ਦਿਆਂਗੇ, ਧਰਮ ਦੇ ਆਧਾਰ ਤੇ ਆਰਕਸ਼ਣ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜਾ ਜਿੱਥੇ ਜਿੱਥੇ ਆਰਕਸ਼ਣ ਦਿੱਤਾ ਸੀ, ਕੋਰਟਸ ਨੇ ਉਹਨੂੰ ਡਿਨਾਈ ਕੀਤਾ ਔਰ ਖਾਸ ਤੌਰ ਤੇ ਬੰਗਾਲ ਨੂੰ ਸਖਤ ਆਰਡਰਸ ਨੇ ਕਿਹਾ ਕਿ ਤੁਸੀਂ ਕਿਸੇ ਵੀ ਵਿਅਕਤੀ ਨੂੰ ਧਰਮ ਦੇ ਆਧਾਰ ਤੇ ਆਰਕਸ਼ਣ ਨਹੀਂ ਦੇ ਸਕਦੇ। ਜਦੋਂ ਧਰਮ ਦੇ ਆਧਾਰ ਤੇ ਆਰਕਸ਼ਣ ਦੀ ਗੱਲ ਆਏਗੀ ਤੇ ਭਾਰਤੀ ਜਨਤਾ ਪਾਰਟੀ ਆਪਣੇ ਐਸਸੀ ਭਰਾਵਾਂ ਦਾ, OBC ਭਰਾਵਾਂ ਦਾ, ST ਭਰਾਵਾਂ ਦਾ ਅਧਿਕਾਰ ਕਿਸੇ ਨੂੰ ਦੇਣ ਨਹੀਂ ਦੇਗੀ, ਕਿਉਂਕਿ ਡਾਕਟਰ ਭੀਮ ਰਾਵ ਅੰਬੇਦਕਰ ਜੀ ਨੇ ਸਪਸ਼ਟ ਲਿਖਿਆ ਕਿ ਕਿਹਨੂੰ ਆਰਕਸ਼ਣ ਦੇਣਾ। ਜਿਹੜੀ ਗੱਲ ਤੁਸੀਂ ਦੂਸਰੀ ਕਹੀ ਹੈ, ਕਾਂਗਰਸ ਨੇ ਆਪਣੇ ਘੋਸ਼ਣਾ ਪੱਤਰ 'ਚ ਕਿਹਾ ਕਿ 55% ਟੈਕਸ ਵਿਰਾਸਤ ਟੈਕਸ ਲਗਾਵਾਂਗੇ, ਕਿ 100 ਰੁਪਇਆ ਤੁਹਾਨੂੰ ਤੁਹਾਡੇ ਬਜ਼ੁਰਗ ਛੱਡ ਗਏ। ਔਰ ਅਸੀਂ ਆਮ ਤੌਰ ਤੇ ਜਾਣਦੇ ਹਾਂ ਕਿ ਚਾਹੇ ਗਰੀਬ ਝੌਂਪੜੀ 'ਚ ਰਹਿਣ ਵਾਲਾ ਹੋਵੇ ਤੇ ਚਾਹੇ ਕੋਠੀ 'ਚ ਰਹਿਣ ਵਾਲਾ ਹੋਵੇ, ਉਹ ਮਾਂ ਆਪਣੀ ਧੀ ਨੂੰ ਮੰਗਲ ਸੂਤਰ ਦੇ ਕੇ ਜਾਂਦੀ। ਲੇਕਿਨ ਜਦੋਂ ਇਹ ਕਾਨੂੰਨ ਜਿਹਨੂੰ ਉਹ ਲਾਗੂ ਕਰਨਾ ਚਾਹੁੰਦੇ, ਜਿਹੜੀ ਉਹਨਾਂ ਨੇ ਘੋਸ਼ਣਾ ਕੀਤੀ ਹੈ, ਉਹ ਉਹਦੇ 55% ਹਿੱਸੇ ਨੂੰ ਕੱਟ ਕੇ ਖਜ਼ਾਨੇ 'ਚ ਜਮ੍ਹਾਂ ਕੀਤਾ ਜਾਏਗਾ। ਮੰਨ ਲਓ ਮੈਂ ਮੋਟਰਸਾਈਕਲ ਤੇ ਜਾ ਰਿਹਾ, ਮੇਰੇ ਦਾਦਾ ਜੀ ਮੈਨੂੰ ਮੋਟਰਸਾਈਕਲ ਦੇ ਕੇ ਗਏ, ਮੋਟਰਸਾਈਕਲ ਦਾ ਟਾਇਰ ਤੇ ਹੈਂਡਲ ਪਹਿਲੇ ਜਾ ਕੇ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਪਏਗਾ। ਇਹ ਹਿੰਦੁਸਤਾਨ ਦੇ ਅੰਦਰ ਇਹ ਬਰਦਾਸ਼ਤ ਨਹੀਂ ਹੋ ਸਕਦਾ। ਔਰ ਜਿਹੜੀ ਨਵਾਂ ਟੈਕਸ ਲਾਉਣ ਦੀ ਗੱਲ ਹੈ, ਇਹ ਸਾਡੀ ਅਰਥ ਵਿਵਸਥਾ ਔਰ ਸਾਡਾ ਸੋਸ਼ਲ ਸਿਸਟਮ ਸੇਵਿੰਗ ਦਾ ਹੈ। ਅਸੀਂ ਅਮਰੀਕਾ ਵਾਂਗੂ ਉੱਥੇ ਸੋਸ਼ਲ ਸਿਕਿਉਰਿਟੀ ਹੈ। ਔਰ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਦੇ ਗੁਰੂ ਸੈਮ ਪਿਤਰੋਦਾ ਨੇ ਇਹਨੂੰ ਕਲੀਅਰ ਕੀਤਾ ਕਿ ਜਿਸ ਤਰ੍ਹਾਂ ਅਮਰੀਕਾ 'ਚ ਵਿਰਾਸਤ ਟੈਕਸ ਲਿੱਤਾ ਜਾਂਦਾ, ਅਸੀਂ ਪੰਜਾਬ ਹਿੰਦੁਸਤਾਨ 'ਚ ਉਸ ਤਰ੍ਹਾਂ ਵਿਰਾਸਤ ਟੈਕਸ ਲਾਂਗੇ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਕਿਸੇ ਵੀ ਸੂਰਤ 'ਚ ਦੇਸ਼ ਦੇ ਅੰਦਰ ਨਵਾਂ ਟੈਕਸ ਨਹੀਂ ਲਾਉਣ ਦਿੱਤਾ ਜਾਏਗਾ, ਵਿਰਾਸਤ ਟੈਕਸ ਨਹੀਂ ਲਾਉਣ ਦਿੱਤਾ।
ਬੀਜੇਪੀ ਦੇ ਉਮੀਦਵਾਰਾਂ ਦਾ ਪਿੰਡਾਂ ਪਿੰਡਾਂ 'ਚ ਜਾਂਦੇ ਨੇ, ਉਹਦਾ ਵਿਰੋਧ ਹੋ ਰਿਹਾ, ਕਿੱਦਾਂ ਦੇਖਦੇ ਤੁਸੀਂ ਵੋਟਾਂ ਕਿੱਦਾਂ ਪਾਓ?
ਐਸਾ ਹੈ, ਪੰਜਾਬ ਦਾ ਕਿਸਾਨ, ਪੰਜਾਬ ਦਾ ਆਮ ਨਾਗਰਿਕ, ਅੱਜ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਪੰਜਾਬ ਦੇ ਹਰ ਪਿੰਡ 'ਚ ਉਹਦਾ ਕੰਮ ਚੱਲ ਰਿਹਾ। ਪੰਜਾਬ ਦੇ ਹਰ ਪਿੰਡ ਦੇ ਅੰਦਰ ਕਿਸਾਨਾਂ ਨੂੰ ਸਿੱਧਾ ਸਨਮਾਨ ਨਿਧੀ ਦਾ ਪੈਸਾ 2000 ਰੁਪਇਆ ਆ ਰਿਹਾ। ਕਿਸਾਨ ਖੁਸ਼ ਹੈ। ਪਹਿਲੀ ਵਾਰੀ ਸਰਕਾਰ ਆਈ ਹੈ ਜਿਨਨੇ 12,000 ਕਰੋੜ ਦਾ ਜਿਹੜਾ ਕ੍ਰਿਸ਼ੀ ਬਜਟ ਸੀ ਉਹਨੂੰ 1.25 ਲੱਖ ਕਰੋੜ ਰੁਪਇਆ ਕੀਤਾ। ਅੱਜ ਦੇਸ਼ ਦਾ ਕ੍ਰਿਸ਼ੀ ਬਜਟ 1.25 ਲੱਖ ਕਰੋੜ ਹੈ। ਜਦੋਂ ਤੱਕ ਸੋਨੀਆ ਮੋਇਨਾ ਗਾਂਧੀ ਜੀ ਦੀ ਸਰਕਾਰ ਸੀ, ਜਦੋਂ ਤੱਕ ਰਾਹੁਲ ਗਾਂਧੀ ਜੀ ਦੀ ਸਰਕਾਰ ਸੀ, ਕਠਪੁਤਲੀ ਸਰਕਾਰ ਸੀ, ਤੇ ਦੇਸ਼ ਦਾ ਕ੍ਰਿਸ਼ੀ ਬਜਟ 12,000 ਕਰੋੜ ਸੀ। ਅੱਜ ਉਹ 1.25 ਲੱਖ ਕਰੋੜ ਹੋਇਆ। ਅੱਜ ਕਿਸਾਨ ਦਾ ਇੱਕ ਇੱਕ ਦਾਣਾ ਉਸ ਮੰਡੀ 'ਚ ਜਾਂਦਾ ਤੇ ਉਹਦੇ ਬੈਂਕ ਅਕਾਊਂਟ 'ਚ ਸਿੱਧਾ ਪੈਸਾ ਪਹੁੰਚਦਾ। 2014 ਤੋਂ ਪਹਿਲੇ ਨਹੀਂ ਸੀ ਪਹੁੰਚਦਾ। ਹਾਂ, ਕੁਝ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ ਜਾਣ ਬੁੱਝ ਕੇ ਪ੍ਰਦਰਸ਼ਨ ਕਰਦੇ ਨੇ। ਉਹ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ ਨੇ। ਜਿਸ ਤਰ੍ਹਾਂ ਮੇਰੀ ਪਾਰਟੀ ਦਾ ਕਿਸਾਨ ਵਿੰਗ ਹੈ, ਕਾਂਗਰਸ ਦਾ ਕਿਸਾਨ ਵਿੰਗ ਹੈ, ਹਰ ਇੱਕ ਨੇ ਵੋਟਾਂ ਲੈਣੀਆਂ, ਉਹ ਇਸ ਪਿੱਛੇ ਕਰ।
सर, कांग्रेसी नेता है सुखपाल खैरा जी, वो कहते हैं बिहार और यूपी के लोगों को Punjab में वोट डालने का अधिकार ना दिया जाए।
ਐਸਾ ਹੈ ਕਿ ਕਾਂਗਰਸ ਪਾਰਟੀ ਸ਼ੁਰੂ ਤੋਂ ਹੀ ਦੇਸ਼ ਨੂੰ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ, ਸਟੇਟਸ ਦੇ ਨਾਂ ਤੇ, ਖੇਤਰਵਾਦ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ ਲੜਾਉਂਦੀ ਰਹੀ। ਇਹ ਇਕੱਲੇ ਖੈਰਾ ਸਾਹਿਬ ਜੈਚੰਦ ਨਹੀਂ, ਰਾਹੁਲ ਗਾਂਧੀ ਵੀ ਇੱਕ ਜੈਚੰਦ ਹੈ। ਤੁਸੀਂ ਜਰਾ ਧਿਆਨ ਨਾਲ ਸੁਣਨਾ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਦੇਸ਼ ਦੇ ਅੰਦਰ ਅੱਜ ਫੇਰ ਭਾਸ਼ਾਵਾਂ ਦਾ ਯੁੱਧ ਕਰਾਉਣ ਵਾਸਤੇ ਰਾਹੁਲ ਗਾਂਧੀ ਜੀ ਦਕਸ਼ਿਣ ਚ ਗਏ ਤੇ ਉੱਥੋਂ ਦੀ ਭਾਸ਼ਾਵਾਂ ਤੇ ਲੜਾਈ ਕਰਾਉਣ ਵਾਸਤੇ ਉੱਥੇ ਗੱਲ ਕਰਕੇ ਆਏ। ਔਰ ਜਦੋਂ ਵਾਇਨਾਡ 'ਚ ਇਲੈਕਸ਼ਨ ਲੜਨਗੇ ਤੇ ਵਾਇਨਾਡ ਦੇ ਅੰਦਰ ਇਲੈਕਸ਼ਨ ਲੜਦਿਆਂ ਹੋਇਆਂ ਉਹਨਾਂ ਨੂੰ, ਕਿਉਂਕਿ ਹਾਰ ਰਹੇ ਹੈ, ਹਾਰ ਤੋਂ ਬਚਣ ਵਾਸਤੇ ਮੁਸਲਿਮ ਲੀਗ ਕੋਲ ਗਏ ਕਿ ਮੈਨੂੰ ਬਚਾਓ। ਮੁਸਲਿਮ ਲੀਗ ਨੇ ਕਿਹਾ ਕਿ ਕਾਂਗਰਸ ਪਾਰਟੀ ਤਿਰੰਗਾ ਮੁਸਲਿਮ ਲੀਗ ਦੇ ਕਾਰਿਆਲੇ 'ਚ ਸਰੈਂਡਰ ਕਰਾ ਦੇ, ਅਸੀਂ ਸਪੋਰਟ ਕਰਾਂਗੇ। ਔਰ ਤੁਸੀਂ ਹੈਰਾਨ ਹੋਵੋਗੇ, ਆਰਡਰ ਜਾਰੀ ਹੋਇਆ, ਕਾਪੀ ਗੂਗਲ ਤੇ ਹੀ ਚੈੱਕ ਕਰਨਾ, ਕਿ ਵਾਇਨਾਡ ਦੇ ਅੰਦਰ, ਕੇਰਲ ਦੇ ਅੰਦਰ ਕਾਂਗਰਸ ਨੇ ਆਰਡਰ ਜਾਰੀ ਕੀਤਾ ਕਿ ਤਿਰੰਗਾ ਝੰਡਾ ਮੁਸਲਿਮ ਲੀਗ ਦੇ ਦਫ਼ਤਰ 'ਚ ਜਾ ਕੇ ਸਰੈਂਡਰ ਕਰ ਦਿਓ। ਆਪਣਾ ਝੰਡਾ ਸਰੈਂਡਰ ਕਰਤਾ ਤੇ ਉਹਨਾਂ ਦਾ ਏਜੰਡਾ ਫੜ ਲਿਆ। ਜਿਸ ਪੋਲੀਟੀਕਲ ਪਾਰਟੀ ਕੋਲ ਨਾ ਝੰਡਾ ਨਾ ਏਜੰਡਾ, ਉਹ ਕੀ ਕਰਨਗੇ, ਇੱਥੋਂ ਤੁਸੀਂ ਅੰਦਾਜ਼ਾ ਲਗਾਓ।
Punjab ਦੇ ਮੁੱਖ ਮੰਤਰੀ ਕੱਲ ਪ੍ਰੈਸ ਵਾਰਤਾ ਕਰਕੇ ਆਰੋਪ ਲਗਾਇਆ ਗਿਆ ਕਿ ਅਮਿਤ ਸ਼ਾਹ ਦੀ ਰੈਲੀ ਵਿੱਚ ਕਿਹਾ ਕਿ 4 ਤਰੀਕ ਨੂੰ ਬਾਅਦ ਸਰਕਾਰ ਬਰਖਾਸਤ ਕਰ ਦਿੱਤੀ ਜਾਵੇਗੀ Punjab ਦੀ।
ਐਸਾ ਹੈ, ਤੁਸੀਂ ਵੀ ਉਹ ਸਾਰਾ ਭਾਸ਼ਣ ਸੁਣਿਆ, ਮੈਂ ਤੁਹਾਨੂੰ ਦੇ ਦੇਣਾ। ਇੱਕ ਵੀ ਸਰਕਾਰ ਅਸੀਂ ਪਿਛਲੇ 10 ਸਾਲਾਂ 'ਚ ਬਰਖਾਸਤ ਨਹੀਂ ਕੀਤੀ, ਪਰ ਘਰ ਤੇ ਆਪਣਾ ਸਮੇਟਣਾ ਪਏਗਾ। ਇਹ ਤੇ ਕੇਜਰੀਵਾਲ ਸਾਹਿਬ ਦੱਸ ਦਿਓ, ਸਿਸੋਦੀਆ ਨੇ ਜ਼ਮਾਨਤ ਕਿਉਂ ਨਹੀਂ ਕਰਾਈ? ਸੰਜੇ ਸਿੰਘ ਕਿੱਥੇ ਚਲੇ ਗਏ ਨੇ, ਦੱਸ ਤੇ ਦਿਓ। ਉਹਨਾਂ ਦੇ ਰਾਜ ਸਭਾ ਦੇ ਸਾਂਸਦ ਕੰਪੇਨ ਕਿਉਂ ਨਹੀਂ ਕਰ ਰਹੇ, ਦੱਸ ਤੇ ਦਿਓ। ਐਸਾ ਕਿਹੜਾ ਅੱਖਾਂ ਦਾ ਆਪਰੇਸ਼ਨ ਹੈ ਜਿਹੜਾ 90 ਦਿਨਾਂ 'ਚ ਨਹੀਂ ਖਤਮ ਹੋਇਆ?
आ गए सर Punjab में।
ਆ ਹੁਣੇ ਹੀ ਆਏ ਨਾ 90 ਦਿਨਾਂ ਬਾਅਦ।
ਇਲੈਕਸ਼ਨ ਖਤਮ ਕਰ।
ਮੈਨੂੰ ਦੱਸੋ, 6 ਫੇਸ ਲੰਘ ਗਏ, ਦੁਨੀਆ ਦੀ ਸਭ ਨਾਲੋਂ ਵੱਡੀ ਸਰਜਰੀ ਹੋਈ ਜਿਹੜੀ 90 ਦਿਨ 'ਚ ਨਹੀਂ ਖਤਮ ਹੋਈ। ਔਰ ਮੈਂ ਅਗਲੀ ਗੱਲ ਕਹਿਣਾ ਚਾਹੁੰਦਾ, ਮੈਨੂੰ ਦੱਸੋ।
Sir, Manpreet Badal भी नहीं आ रहे हैं।
ਹਾਂਜੀ, ਮਨਪ੍ਰੀਤ ਬਾਦਲ ਜੀ ਭਾਜੀ ਸਟੇਜ ਤੇ ਸੀ, ਜਲੰਧਰ ਦੀ ਸਟੇਜ ਤੇ ਸੀ।
मनप्रीत बादल भी नहीं आ रहे।
ਹਾਰਟ ਦਾ ਦੋ ਵਾਰੀ ਹਾਰਟ ਦਾ, ਸਭ ਨੂੰ ਰੱਬ ਲੰਬੀ ਉਮਰ ਦੇਵੇ। ਮੇਰਾ ਇੰਨਾ ਕਹਿਣਾ ਹੈ, ਇਹਦੇ ਬਾਵਜੂਦ ਉਹ ਸਟੇਜ ਤੇ ਸੀ, ਪਰ ਮੈਨੂੰ ਇੱਕ ਗੱਲ ਦੱਸੋ, ਸਿਸੋਦੀਆ ਸਾਹਿਬ ਜ਼ਮਾਨਤ ਕਿਉਂ ਨਹੀਂ ਕਰਾ ਰਹੇ? ਮੈਨੂੰ ਇਹ ਦੱਸੋ, ਜ਼ਮਾਨਤ ਅਸੀਂ ਅਰਜ਼ੀ ਕਿਉਂ ਨਹੀਂ ਦਿੱਤੀ ਉਹਨਾਂ ਨੇ ਇਲੈਕਸ਼ਨ ਵਾਸਤੇ? ਫਿਰ ਤੀਜੀ ਗੱਲ, ਸਵਾਤੀ ਮਾਲੀਵਾਲ ਨਾਲ ਝਗੜਾ ਕਿਸ ਗੱਲ ਤੋਂ ਹੋਇਆ, ਕੋਈ ਦੱਸ ਤੇ ਦੇਣ।
ਆਮ ਆਦਮੀ ਪਾਰਟੀ 'ਚ ਤੇ ਮੁੱਖ ਮੰਤਰੀ ਦੀ ਵਾਰ ਚੱਲ ਰਹੀ। ਮੈਂ ਤੁਹਾਨੂੰ ਕਹਿ ਰਿਹਾ ਕਿ ਰਬੜੀ ਦੇਵੀ ਪ੍ਰਕਰਨ 2 ਹੋਣ ਵਾਲਾ ਹੈ। ਜਿਸ ਤਰ੍ਹਾਂ ਲਾਲੂ ਯਾਦਵ ਜੇਲ੍ਹ 'ਚ ਗਏ ਸੀ ਚਾਰਾ ਘੁਟਾਲੇ 'ਚ, ਇਹ ਸ਼ਰਾਬ ਘੁਟਾਲੇ 'ਚ ਗਏ ਨੇ, ਪ੍ਰੂਫ ਨੇ, ਅਦਾਲਤ ਕਹਿ ਰਹੀ ਹੈ ਤੇ ਲੰਬੀ ਯਾਤਰਾ ਹੈ ਔਰ ਲੰਬੀ ਯਾਤਰਾ ਰਾਬੜੀ ਦੇਵੀ 2 ਪ੍ਰਕਰਨ ਹੋਣ ਵਾਲਾ।
ਤਰੁਣ ਜੀ, ਸੱਤਵੇਂ ਫੇਜ਼ ਦਾ ਇਲੈਕਸ਼ਨ ਆ, ਹੁਣ 2 ਦਿਨਾਂ 4 ਦਿਨ ਰਹਿ ਗਏ ਆ। ਪਰ ਹਾਂਜੀ।
ਕੰਪੇਨ ਦੇ ਦੋ ਹੀ ਬਚੇ।
ਗੈਰ ਰਾਜਨੀਤਿਕ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਵੀ ਬੀਜੇਪੀ ਆਗੂਆਂ ਦੇ ਘਰ ਦੇ ਬਾਹਰ 12 ਤੋਂ 4 ਵਜੇ ਬੈਠਣ ਦਾ ਐਲਾਨ ਕੀਤਾ ਹੈ, ਕੀ ਕਹੋਗੇ ਇਹਦੇ ਬਾਰੇ?
ਐਸਾ ਹੈ ਕਿ ਜਿਹੜੀ ਗੈਰ ਰਾਜਨੀਤਿਕ ਜਥੇਬੰਦੀਆਂ ਹੈ, ਉਹਨਾਂ ਨਾਲ ਕਈ ਦੌਰ ਦੀ ਮੀਟਿੰਗ ਹੋਈ ਹੈ ਔਰ ਉਹਨਾਂ ਦੀ ਮੀਟਿੰਗਾਂ ਚੋਂ ਬਹੁਤ ਚੀਜ਼ਾਂ ਮੰਨੀਆਂ ਵੀ ਗਈਆਂ ਔਰ ਸਾਡੇ ਗੇਟ ਹਰ ਵੇਲੇ ਖੁੱਲ੍ਹੇ ਹੈ। ਸਰਕਾਰ ਬਣੇਗੀ, ਫਿਰ ਬੈਠਾਂਗੇ ਔਰ ਅਸੀਂ ਹੀ ਹਾਂ ਜਿਨ੍ਹਾਂ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਅੱਖਰ ਅੱਖਰ ਪਾਲਣ ਕੀਤਾ।
ਸਰ, ਰਾਮ ਮੰਦਿਰ ਦਾ ਮੁੱਦਾ ਖਤਮ ਹੋ ਗਿਆ, ਧਾਰਾ 370 ਦਾ ਮੁੱਦਾ ਖਤਮ ਹੋ ਗਿਆ। ਹੁਣ ਜਿਹੜੇ ਆ 5 ਸਾਲ ਅਗਰ ਭਾਰਤੀ ਜਨਤਾ ਪਾਰਟੀ ਸਰਕਾਰ ਬਣਦੀ ਹੈ ਕਿ ਨਵਾਂ ਕਿਹੜਾ ਤੋਹਫਾ ਜਿਹੜਾ ਹੈਗਾ ਦੇ?
ਐਸਾ ਹੈ ਕਿ ਪਹਿਲੀ ਗੱਲ, ਵਿਕਸਿਤ ਭਾਰਤ ਵਾਸਤੇ, ਵਿਸ਼ਵ ਦੀ ਤੀਸਰੀ ਆਰਥਿਕ ਸ਼ਕਤੀ ਬਣਨ ਵਾਸਤੇ ਇਸ ਸੰਕਲਪ ਪੱਤਰ ਦੇ ਅੰਦਰ ਪ੍ਰਧਾਨ ਮੰਤਰੀ ਨੇ ਸੰਕਲਪ ਲਿੱਤਾ ਹੈ ਕਿ ਅਸੀਂ 14ਵੇਂ ਨੰਬਰ ਤੇ ਸਾਂ, ਮੋਦੀ ਸਾਹਿਬ ਉਹਨੂੰ 5ਵੇਂ ਨੰਬਰ ਤੇ ਲੈ ਕੇ ਆਏ। ਅੱਜ ਵਰਲਡ ਦੀ 5th largest economy India ਬਣਿਆ ਹੈ। ਅਸੀਂ ਅਗਲੇ 5 ਸਾਲਾਂ 'ਚ ਤੀਜੇ ਨੰਬਰ ਤੇ ਲਿਆਉਣਾ ਹੈ। ਲੇਕਿਨ ਮੇਰੇ ਵੀਰ ਜੀ, ਰਾਮ ਇਸ ਦੇਸ਼ 'ਚੋਂ ਖਤਮ ਨਹੀਂ ਹੋ ਸਕਦੇ। ਮੰਨਿਆ ਕਾਂਗਰਸ ਨੇ ਜਾ ਕੇ ਨਿਆਇਲੇ ਦੇ ਅੰਦਰ ਲਿਖ ਕੇ ਦਿੱਤਾ ਕਿ ਰਾਮ ਕਾਲਪਨਿਕ ਹੈ। ਮੰਨਿਆ ਕਾਂਗਰਸ ਨੇ ਅਦਾਲਤ 'ਚ ਲਿਖ ਕੇ ਦਿੱਤਾ ਕਿ ਭਗਵਾਨ ਰਾਮ ਹੋਏ ਹੀ ਨਹੀਂ। ਉਹਨਾਂ ਨੇ ਅਦਾਲਤ 'ਚ ਲਿਖ ਕੇ ਦਿੱਤਾ ਕਿ ਰਾਮ ਜਨਮ ਭੂਮੀ ਦਾ ਫੈਸਲਾ ਨਾ ਕਰੋ। ਕਸਾਬ ਵਾਸਤੇ ਤੇ ਰਾਤ ਨੂੰ ਕੋਰਟ ਖੋਲ੍ਹ ਦਿਓ, ਟੈਰਰਿਸਟ ਨੂੰ ਬਚਾਉਣ ਵਾਸਤੇ ਕਾਂਗਰਸ ਕਹਿੰਦੀ ਰਾਤ ਨੂੰ ਕੋਰਟ ਖੋਲ੍ਹੋ, ਲੇਕਿਨ ਰਾਮ ਜਨਮ ਭੂਮੀ ਦੇ ਫੈਸਲੇ ਦੀ ਤਰੀਕਾਂ ਅੱਗੇ ਪਾਓ। ਇੱਥੋਂ ਤੱਕ ਨਹੀਂ, ਜਦੋਂ ਰਾਮ ਜਨਮ ਭੂਮੀ ਦਾ ਫੈਸਲਾ ਹੋ ਗਿਆ, ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਆਇਆ, ਪੂਰੀ ਕਾਂਗਰਸ ਪਾਰਟੀ ਔਰ ਇਹ ਇੰਡੀ ਗਠਬੰਧਨ ਦੇ ਨੇਤਾ ਬਹਿਸ਼ਕਾਰ ਕੀਤਾ। ਐਸੀ ਜੇ ਰਾਮ ਭਾਰਤ ਦੇ ਕਣ ਕਣ ਚ ਨਹੀਂ, ਭਾਰਤ ਦੇ ਜਨ ਜਨ ਦੇ ਡੀਐਨਏ 'ਚ ਹੈ ਰਾਮ। ਮੁਗਲ ਨਹੀਂ ਕੱਢ ਸਕੇ, ਤੁਰਕ ਨਹੀਂ ਕੱਢ ਸਕੇ ਤੇ ਕਾਂਗਰਸ ਪਾਰਟੀ ਵੀ ਕੱਢ ਨਹੀਂ ਸਕੇਗੀ। ਰਾਮ ਦੇ ਵੰਸ਼ਜ ਹੋਣ ਦਾ ਸਾਨੂੰ ਗਰਵ ਹੈ। ਇਹ ਭਾਰਤ ਦੀ ਭੂਮੀ ਮਰਿਆਦਾ ਪੁਰਸ਼ੋਤਮ ਰਾਮ ਨੂੰ ਮੰਨ ਕੇ ਅੱਗੇ ਵਧਦੀ ਹੈ, ਉਹਨੂੰ ਸਲੂਟ ਕਰਕੇ ਅੱਗੇ ਵਧਦੀ ਹੈ, ਉਹਨੂੰ ਪ੍ਰਣਾਮ ਕਰਕੇ ਅੱਗੇ ਵਧਦੀ ਹੈ ਔਰ ਭਾਰਤ ਦੇ ਕਣ ਕਣ 'ਚ ਰਾਮ ਹੈ, ਭਾਰਤ ਦੇ ਜਨ ਜਨ ਦੇ ਡੀਐਨਏ 'ਚ ਰਾਮ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਕੱਛ ਤੋਂ ਲੈ ਕੇ ਕੋਹਿਮਾ ਤੱਕ ਹੀ ਨਹੀਂ, ਪੂਰੇ ਵਿਸ਼ਵ ਦੇ ਅੰਦਰ ਰਾਮ ਨਾਮ ਲੇਵਾ ਲੋਕ ਰਾਮ ਵਰਗੇ ਮਰਿਆਦਾ ਪੁਰਸ਼ੋਤਮ ਬਣਨ ਵਾਸਤੇ ਜੀਵਨ ਭਰ ਪ੍ਰਯਾਸ ਕਰਦੇ। ਧੰਨਵਾਦ।
ਕੇਜਰੀਵਾਲ ਜੀ, ਜਦੋਂ ਸਵਾਲ
केजरीवाल जी जब होशियार
पूछेगा कि आपने बहिष्कार क्यों किया? क्या राम जन्मभूमि का आपने बहिष्कार नहीं किया? ਉਹਨਾਂ ਨੂੰ ਪੁੱਛਣਾ, ਉਹਨਾਂ ਨਾਲ ਹੱਥ ਮਿਲਾਉਂਦੇ ਹੋ, ਫੋਟੋਆਂ ਲਾਉਂਦੇ ਹੋ, ਜਿਨ੍ਹਾਂ ਨੇ ਅਯੋਧਿਆ ਦੇ ਅੰਦਰ ਕਾਰ ਸੇਵਕਾਂ ਦੀਆਂ ਲਾਸ਼ਾਂ ਨਾਲ ਭਰਤਾ ਸੀ, ਜਿਨ੍ਹਾਂ ਨੇ ਸਰਯੂ ਨੂੰ ਕਾਰ ਸੇਵਕਾਂ ਦੀ ਲਾਸ਼ਾਂ ਨਾਲ ਪੱਥਰ ਬੰਨ੍ਹ ਬੰਨ੍ਹ ਕੇ ਸਰਯੂ 'ਚ ਸੁੱਟਤੀਆਂ ਸੀ। ਦੇਸ਼ ਦੀ ਜਨਤਾ ਸਭ ਜਾਣਦੀ ਹੈ ਔਰ ਸਾਨੂੰ ਗਰਵ ਹੈ ਕਿ ਅਸੀਂ ਸ਼੍ਰੀ ਰਾਮ ਜਨਮ ਭੂਮੀ ਅੰਦੋਲਨ ਵਾਸਤੇ ਕੰਮ ਕੀਤਾ।
ਦੱਸਦੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਪਹਿਲਾਂ ਵੀ ਦੌਰੇ ਤੇ ਆ ਚੁੱਕੇ ਨੇ, ਹੁਣ ਦੁਬਾਰਾ ਹੁਸ਼ਿਆਰਪੁਰ ਦੌਰੇ ਤੇ ਆ ਰਹੇ ਨੇ ਕਿਉਂਕਿ ਚੋਣ ਪ੍ਰਚਾਰ ਕਰਨ ਆ ਰਹੇ ਨੇ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਕਿਸਾਨ ਜਥੇਬੰਦੀ ਤਾਂ ਕਿਸਾਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਕਿ 29 ਨੂੰ, ਯਾਨੀ ਕਿ ਜਿਸ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਮੁੜ ਪੰਜਾਬ ਦੇ ਵਿੱਚ ਆ ਰਹੇ ਨੇ, ਉਸ ਦਿਨ ਦੇਸ਼ ਪੰਜਾਬ ਭਰ ਦੇ ਵਿੱਚ ਬੀਜੇਪੀ ਲੀਡਰਾਂ ਦਾ ਵਿਰੋਧ ਕੀਤਾ ਜਾਵੇਗਾ ਤੇ ਜਿਹੜੇ ਵੀ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਦਾ ਪਹਿਲਾਂ ਹੀ ਘਿਰਾਓ ਕੀਤਾ ਜਾ ਰਿਹਾ। ਪਰ ਕਿਤੇ ਨਾ ਕਿਤੇ ਕਿਸਾਨ ਜਥੇਬੰਦੀ ਵੱਲੋਂ ਹੁਣ ਆਪਣੀ ਕਾਲ ਨੂੰ ਹੋਰ ਤਿੱਖਾ ਕਰਤਾ, ਕਿਉਂਕਿ ਲਗਾਤਾਰ ਬੀਜੇਪੀ ਲੀਡਰਾਂ ਦੀਆਂ ਅਜਿਹੀਆਂ ਬਿਆਨਬਾਜ਼ੀਆਂ ਆ ਰਹੀਆਂ ਨੇ, ਜਿੱਥੇ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਸੀ, ਸੁਨੀਲ ਜਾਖੜ ਦਾ ਵੀ ਅਤੇ ਹੰਸਰਾਜ ਹੰਸ ਦਾ, ਜਿਹਦੇ ਚੱਲਦਿਆਂ ਕਿਸਾਨਾਂ ਦੇ ਵਿੱਚ ਜਿਹੜਾ ਗੁੱਸਾ ਵੱਧਦਾ ਜਾ ਰਿਹਾ। ਹੁਣ ਕਿਤੇ ਨਾ ਕਿਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਪੰਜਾਬ ਦਾ ਦੌਰਾ, ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਕੋਈ ਅੜਚਣ ਤਾਂ ਨਹੀਂ ਪੈਦਾ ਹੋ ਸਕਦੀ, ਪਰ ਕੀ ਕਹਿ ਸਕਦੇ, ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਦੀ ਕਾਲ ਦਿੱਤੀ ਗਈ ਆ।